ਜੀ ਹਾਂ, ਕੌਮਾਂਤਰੀ airport ਬਣਾਉਣ ਦਾ ਸੁਪਨਾ ਚਕਨਾਚੂਰ ਹੋ ਗਿਆ। ਸਾਲ 2010 ਵਿੱਚ ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਹ ਵਾਅਦਾ ਕੀਤਾ ਸੀ ਕਿ ਲੁਧਿਆਣਾ ਦੇ sahnewal airport ਨੂੰ ਕੌਮਾਂਤਰੀ airport ਬਣਾਇਆ ਜਾਏਗਾ, ਪੂਰੇ ਵਿਸ਼ਵ ਦੇ ਨਾਲ ਪੰਜਾਬ ਨੂੰ ਇਹ airport ਜੋੜੇਗਾ। ਪਰ ਹੁਣ ਇਹ ਸੁਪਨਾ ਚਕਨਾਚੂਰ ਹੋ ਗਿਆ ਲੱਗਦਾ ਹੈ, ਕਿਉਂਕਿ ਇੱਕੋ ਇੱਕ ਫਲਾਈਟ ਇੱਥੋਂ ਚੱਲਦੀ ਸੀ ਤੇ ਉਸ ਨੂੰ ਵੀ ਹੁਣ ਬੰਦ ਕਰਨਾ ਪਿਆ ਹੈ, ਸੇਵਾਵਾਂ ਠੱਪ ਕਰਨੀਆਂ ਪਈਆਂ ਨੇ, ਕਿਉਂਕਿ ਇਹ airport ਘਾਟੇ ਦੇ ਵਿੱਚ ਚੱਲ ਰਿਹਾ ਹੈ। ਏਅਰ ਫੋਰਸ ਦਾ ਇਹ airport ਸੀ sahnewal ਦੇ ਵਿੱਚ, ਪਰ ਇੱਥੇ ਹਵਾਈ ਸੇਵਾ ਸ਼ੁਰੂ ਕੀਤੀ ਗਈ ਸੀ ਆਮ ਯਾਤਰੀਆਂ ਦੇ ਲਈ, ਪਰ ਹੁਣ ਉਹ ਬੰਦ ਕਰ ਦਿੱਤੀ ਗਈ ਹੈ।
ਕਮਿਊਨਿਸਟ ਪਾਰਟੀ ਔਰ ਅਕਾਲੀ ਦਲ ਦੋਨਾਂ ਦੇ ਵਿੱਚ ਬੜੀ ਰਸੋ ਆਪਣੇ ਜ਼ਬਰਦਸਤ ਸਟਰਗਲ ਜੀ ਹੋਈ। ਉਹ ਕਹਿੰਦੇ ਮੈਂ ਲਿਆਇਆ ਹੋਇਆ, ਕੋਈ ਲਿਆ, ਚਲੋ ਲੁਧਿਆਣੇ ਚ ਆ ਗਿਆ ਸੀਗਾ, ਲੇਕਿਨ ਇਹ ਬੰਦ ਹੋ ਗਿਆ। ਸਾਡੀ ਤਾਂ ਕਨੈਕਟੀਵਿਟੀ ਖਤਮ ਹੋ ਗਈ, ਅਸੀਂ ਚੱਲ ਹੀ ਨਹੀਂ ਸਕਦੇ। ਸਾਡੇ ਜਿਹੜੇ ਇਨਫਰਾਸਟ੍ਰਕਚਰ ਹੈ ਲੁਧਿਆਣੇ ਦਾ, ਜੇ ਅਸੀਂ ਉਹਨੂੰ ਬਾਈ ਟ੍ਰੇਨ ਜਾਂ ਬਾਈ ਰੋਡ ਲਿਆਨੇ ਕਿਸੇ ਨੂੰ, ਬੜਾ ਕੰਮ ਖਰਾਬ ਹੁੰਦਾ। ਸਾਨੂੰ ਆਪਣੇ ਗਾਹਕਾਂ ਵਾਸਤੇ ਸਾਨੂੰ ਬਹੁਤ ਸਖਤ ਜ਼ਰੂਰਤ ਹੈ।
ਪਿੱਛੇ 2 ਸਾਲ ਪਹਿਲਾਂ ਇਹਨਾਂ ਨੇ airport ਨੂੰ ਸਟਾਰਟ ਕੀਤਾ ਸੀਗਾ। ਬੜੀ ਖੁਸ਼ੀ ਹੋਈ ਸਾਡੇ ਇੰਡਸਟਰੀਲਿਸਟ ਨੂੰ ਵੀ ਚਲੋ ਯਾਰ airport ਚਾਲੂ ਹੋ ਗਿਆ। ਉਹ ਵੀ ਮੈਨੂੰ ਇਹ ਲੱਗਦਾ ਵਾ ਵੀ ਮਤਲਬ ਪੰਜਾਬ ਦੀ ਬਦਕਿਸਮਤੀ ਕਹਿ ਲਓ ਵੀ ਪਹਿਲਾਂ ਸੈਂਟਰ ਦੇ ਵਿੱਚ ਕਾਂਗਰਸ ਸੀ ਅਤੇ ਔਰ ਇੱਥੇ ਅਕਾਲੀ ਗੌਰਮੈਂਟ ਸੀ। ਉਸ ਕਰਕੇ ਇਹਨਾਂ ਦਾ ਆਪਸ ਵਿੱਚ ਕਲੈਸ਼ ਰਹਿੰਦਾ ਸੀਗਾ। ਉਹ ਕਲੈਸ਼ ਕਰਕੇ ਬਹੁਤ ਜ਼ਿਆਦਾ ਡਿਸਟਰਬਿੰਗ ਰਹਿੰਦੀ ਸੀ ਅਤੇ ਬਹੁਤ ਜ਼ਿਆਦਾ ਇਹ ਲਿੰਕ ਬਣ ਨਹੀਂ ਪਾਇਆ। ਅਤੇ ਹੁਣ ਤਾਂ ਬੜੀ ਵਾਰੀ ਦੇਖਦੇ ਹਾਂ ਵੀ ਇਹ ਪਿਛਲੇ ਕਿੰਨੇ ਮਹੀਨੇ ਤੋਂ ਚੱਲ ਹੀ ਨਹੀਂ ਰਿਹਾ। ਇਹਦੇ ਨਾਲ ਕੀ ਹੁੰਦਾ ਵਾ ਵੀ ਜਿਹੜੇ ਅਸੀਂ ਐਜ ਇੰਡਸਟਰੀਲਿਸਟ ਹਾਂ, ਕੋਈ ਸਾਡੇ ਜਿਹੜੇ ਫੋਰਨ ਤੋਂ ਬਾਇਰ ਆਉਂਦੇ ਹੈਗੇ ਆ, ਉਹ ਦਿੱਲੀ ਤੱਕ ਤਾਂ ਠੀਕ ਆ ਜਾਂਦੇ ਆ। ਜਦੋਂ ਅਸੀਂ ਦਿੱਲੀ ਤੋਂ ਲੁਧਿਆਣੇ ਨੂੰ ਲੈ ਕੇ ਆਉਣਾ ਪੈਂਦਾ ਵਾ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ।